ਪੰਜਾਬੀ ਗਾਇਕ ਸਰਦਾਰ ਦਰਸ਼ਨ ਸਿੰਘਪੰਮਾ ਡੂਮੇਵਾਲ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਵਿਖੇ ਦਰਸ਼ਨ ਕਰਨ ਲਈ ਪੁੱਜੇ। ਇਸ ਮੌਕੇ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਿੰਘਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਨੇ ਉਹਨਾਂ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਕੋਲੋਂ ਕਵਿਸ਼ਰੀ ਵੀ ਸੁਣੀ। ਇਸ ਮੌਕੇ ਸਿੰਘਸਾਹਿਬ ਜੀ ਨੇ ਸਰਦਾਰ ਦਰਸ਼ਨ ਸਿੰਘ ਨੂੰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜੇ ਦੀ ਸ਼ਤਾਬਦੀ ਨੂੰ ਸਮਰਪਿਤ ਕਵਿਸ਼ਰੀ ਲਿਖਣ ਅਤੇ ਗਾਇਨ ਕਰਨ ਲਈ ਆਖਿਆ, ਤਾਂ ਜੋ ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਦਾ ਵੱਧ ਤੋਂ ਵੱਧ ਪ੍ਰਚਾਰ ਹੋ ਸਕੇ। ਇਸ ਮੌਕੇ ਸਰਦਾਰ ਦਰਸ਼ਨ ਸਿੰਘ ਨੂੰ ਸਿਰੋਪਾਓ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਆਓ ਦੇਖਦੇ ਹਾਂ ਇਸ ਮੌਕੇ ਦੀ ਇੱਕ ਵਿਸ਼ੇਸ਼ ਰਿਪੋਰਟ।
ਵਾਸੀ ਪੁਰੀ ਅਨੰਦਾਂ ਦਾ, ਹੱਕ ਸੱਚ ਤੇ ਰਾਹ ਦਾ ਰਾਹੀ ਏ, ਇੱਕ ਮਾਲਾ ਤੇਗ ਸੀ ਹੱਥ ਦੂਜੇ, ਉਹ ਸੰਤ ਦੇ ਨਾਲ ਸਿਪਾਹੀ ਏ। ਉਹਨੇ ਕੌਮ ਸਜਾਈ ਸ਼ੇਰਾਂ ਜਿਹੀ, ਵਿੱਚ ਰੱਖੇ ਕੋਈ ਪਰਦੇ ਨੀ। ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ, ਉਹ ਕਦੇ ਮੌਤ ਤੋਂ ਡਰਦੇ ਨੀ। ਉਹਨੇ ਪਾ ਪਤਾਸੇ ਪਾਣੀ ਵਿੱਚ ਸੀ ਬੋਲ ਇਲਾਹੀ ਘੋਲ ਦਿੱਤੇ, ਵਿੱਚ ਜੁਰਤ ਮਿਲਾ ਕੇ ਖੰਡੇ ਦੀ ਸੀ ਮਰਦ ਵਿਲੱਖਣ ਟੋਲ ਦਿੱਤੇ। ਅੱਜ ਜਿਨ੍ਹਾਂ ਸੀਸ ਦਿੱਤਾ ਗੁਰੂ ਆਪਣੇ ਨੂੰ, ਉਹ ਥਾਂ ਥਾਂ ਤੇ ਸਿਰ ਧਰਦੇ ਨੀ। ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ, ਉਹ ਕਦੇ ਮੌਤ ਤੋਂ ਡਰਦੇ ਨੀ। ਕਦੇ ਸਰਸਾ ਨੇ, ਕਦੇ ਗੜ੍ਹੀਆਂ ਨੇ, ਕਦੇ ਸਰਸਾ ਨੇ, ਕਦੇ ਸਰਸਾ ਨੇ, ਕਦੇ ਗੜ੍ਹੀਆਂ ਨੇ, ਤੇ ਫਿਰ ਸਰਹੰਦ ਦੀਆਂ ਨੀਹਾਂ ਨੇ। ਬੜਾ ਰੋਕਿਆ ਪਰ ਅਸੀਂ ਰੁਕੇ ਨਹੀਂ, ਇਤਿਹਾਸ 'ਚ ਸਾਡੀਆਂ ਨੀਹਾਂ ਨੇ। ਜਿਨ੍ਹਾਂ ਮਾਣੇ ਸੱਥਰ ਯਾਰੜੇ ਦੇ, ਅੱਖ ਖੇੜਿਆਂ ਵੱਲ ਉਹ ਕਰਦੇ ਨੀ। ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ, ਉਹ ਕਦੇ ਮੌਤ ਤੋਂ ਡਰਦੇ ਨੀ। ਇਹ ਦਾਨੀ ਕਵੀ ਤਪਸਵੀ ਨੇ, ਇਹ ਤਿਆਗੀ ਸਭ ਕੁਝ ਵਾਰ ਦਿੰਦੇ। ਇਹ ਤੇਗ ਦੇ ਧਨੀ ਤਾਂ ਉੱਤਮ ਨੇ, ਪਰ ਕਲਮ ਨਾਲ ਵੀ ਮਾਰ ਦਿੰਦੇ। ਜੋ ਆਸ਼ਿਕ ਹੋਣ ਆਜ਼ਾਦੀਆਂ ਦੇ, ਜੋ ਆਸ਼ਿਕ ਹੋਣ ਆਜ਼ਾਦੀਆਂ ਦੇ, ਉਹ ਕਦੇ ਗੁਲਾਮੀ ਉਹ ਕਰਦੇ ਨੀ। ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ, ਉਹ ਕਦੇ ਮੌਤ ਤੋਂ ਡਰਦੇ ਨੀ, ਕਦੇ ਮੌਤ ਤੋਂ ਡਰਦੇ ਨੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।